ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ। ਜੇ ਕਿਸੇ ਨੇ ਬਾਈ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਭਰਾ ਤੁਹਾਨੂੰ ਪਤਾ ਹੀ ਹੈ, ਜੀਤਾ ਫਾਰਮ ਟੀਵੀ YouTube ਤੇ ਚੈਨਲ ਆਪਣਾ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਸਤਨਾਮ ਸਿੰਘ ਹੈ ਵੀਰ।
ਪਿੰਡ?
ਪਿੰਡ ਦੀਪਗੜ੍ਹ ਬਾਈ।
ਜ਼ਿਲ੍ਹਾ ਵੀਰੇ?
ਜ਼ਿਲ੍ਹਾ ਬਰਨਾਲਾ ਪੈ ਜਾਂਦਾ ਆਪਾਂ ਨੂੰ।
ਨੰਬਰ ਭਰਾ ਆਪਣਾ?
ਅਠਾਨਵੇਂ ਸੱਤ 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 ਉਣੱਤਰ ਜ਼ੀਰੋ ਅਠਾਨਵੇਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਿੰਨੇ ਨਗ ਵਿਕਾਊ ਆਪਣੇ ਕੋਲ ਅੱਜ?
ਆਪਣੇ ਕੋਲ ਅੱਜ ਜੀ ਤਿੰਨ ਤਾਂ, ਦੋ ਤਾਂ ਛੋਟੀਆਂ ਕੱਟੀਆਂ, ਇੱਕ ਵੱਡੀ ਝੋਟੀ ਬਣਨ ਵਾਲੀ, ਇੱਕ ਵਹਿੜ ਦੂਜੇ ਸੂਏ ਸੂਣ ਵਾਲੀ ਆ, ਤੇ ਦੋ ਵੱਛੀਆਂ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ, ਛੇ ਨਗ ਆ।
ਹਾਂਜੀ।
ਹਾਂਜੀ ਬਾਈ ਜੀ, ਪਹਿਲੀ ਛੋਟੀ ਕੱਟੀ ਤੋਂ ਜਾਣਕਾਰੀ ਦਿਓ ਜੀ, ਛੋਟੀ ਕੱਟੀ ਦੀ ਜੀ।
ਛੋਟੀ ਕੱਟੀ ਦੀ ਉਮਰ ਵੀਰੇ ਇੱਕ ਸਾਲ ਹੋਈ ਹੈ ਹਲੇ।
ਹਾਂਜੀ।
ਹਾਂਜੀ, ਸਾਲ ਤੋਂ ਬਸ ਇੱਕ ਘੱਟ ਹੀ ਆ ਮੰਨੋ।
ਠੀਕ ਹੈ ਜੀ।
ਹਾਂ, ਬਹੁਤ ਚੰਗੀ ਹੈ, ਥਣ ਵੀ ਸਾਫ਼ ਹੈ, ਸਿੰਗ ਸੁੰਗ ਵਧੀਆ।
ਹਾਂਜੀ। ਤੇ ਇਹਦੀ ਮਾਂ ਦਾ ਰਿਕਾਰਡ ਜੀ?
ਮਾਂ ਦਾ ਰਿਕਾਰਡ ਬਹੁਤ ਵਧੀਆ ਹੈ ਬਾਈ, ਬਾਰਾਂ ਤੇਰਾਂ ਲੀਟਰ ਦੁੱਧ ਨਹੀਂ ਪਹਿਲੇ ਸੂਏ ਦੇਤਾ ਸੀਗਾ।
ਇਹਦੀ ਮਾਂ ਨੇ?
ਪਹਿਲੇ ਸੂਏ ਦੀ ਹੋਈ ਆ ਕੱਟੀ ਇਹ।
ਠੀਕ ਹੈ ਜੀ।
ਹਾਂ।
ਆਪਾਂ ਵਪਾਰ ਦਾ ਕੰਮ ਕਰਦੇ ਨੇ ਜੀ?
ਹਾਂ, ਵਪਾਰ ਦਾ ਬਾਈ।
ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਰੇਟ ਬਈ ਜਮਾ ਜਾਇਜ਼ ਦੇ- ਲੈਣ ਦੇਣ ਪੰਦਰਾਂ ਹਜ਼ਾਰ ਰੁਪਏ ਦੀ ਦੇਣੀ।
ਠੀਕ ਹੈ ਜੀ।
ਹਾਂ,
ਹਾਂਜੀ ਬਾਈ ਜੀ, ਥੋੜੀ ਜਿਹੀ ਵੱਡੀ ਕੱਟੀ ਇਹਦੀ ਦੱਸੋ ਜੀ ਜਾਣਕਾਰੀ।
ਇਹ ਕੱਟੀ ਹੈਗੀ ਆ ਸਵਾ ਸਾਲ ਦੀ ਬਾਈ।
ਠੀਕ ਹੈ ਜੀ। ਥਣ ਥੁਣ?
ਹਾਂ, ਥਣ ਥੁਣ ਇੱਕ ਨੰਬਰ ਆ ਵੀਰੇ, ਪੂਰੇ ਚਾਰੇ ਦੇ ਚਾਰੇ ਜਮ।
ਠੀਕ ਹੈ ਜੀ। ਇਹਦੀ ਮਾਂ ਮੂੰਹ ਦਾ ਰਿਕਾਰਡ ਕੁਛ ਪਤਾ ਜੀ ਦੱਸਿਆ?
ਮਾਂ ਦਾ ਬਾਈ ਯਾਰ ਦੁੱਧ ਤਾਂ ਆਪਾਂ ਨੂੰ ਜਾਣੀ ਪੰਦਰਾਂ ਸੋਲਾਂ ਲੀਟਰ ਦੱਸਿਆ ਹੈ ਨਾ।
ਹਾਂਜੀ।
ਤੇ ਬਾਕੀ ਅਗਲੇ ਕਹਿੰਦੇ ਤੇ ਤਕਰੀਬਨ ਲੱਗਦਾ ਹੀ ਆ, ਕੱਟੀ ਦੀ ਜਾਤ ਪਾਤ ਬਹੁਤ ਚੰਗੀ ਆ।
ਹਾਂਜੀ, ਪਤਲੇ ਪਿੰਡੇ ਦੀ।
ਪਤਲੇ ਪਿੰਡ ਦੀ ਆ, ਬਰੀਕ ਹੈਗੀ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਵੀ ਜਾਇਜ਼ ਆ?
ਇਹਦਾ ਮੁੱਲ ਵੀਰੇ ਕਿੰਨਾ ਕਰਾ ਲਾ, ਸਤਾਰਾਂ ਹਜ਼ਾਰ ਦੀ ਦੇ ਦਾਂਗੇ ਆਪਾਂ।
ਠੀਕ ਹੈ ਜੀ। ਹਾਂ ਜੀ ਹਾਂ, ਠੀਕ ਹੈ। ਹਾਂਜੀ ਬਾਈ ਜੀ, ਨਗੀਨਾ ਦੱਸੋ ਝੋਟੀ ਆਪਣੀ।
ਇਹ ਨਗੀਨਾ ਝੋਟੀ ਵੀਰੇ ਹੋਈ ਹੈ ਢਾਈ ਸਾਲ ਦੀ, ਜਮਾ ਬਣਨ ਦੇ ਕਾਬਲ ਆ ਬਿਲਕੁਲ।
ਠੀਕ ਹੈ ਜੀ। ਥਣ ਥੁਣ
ਹਾਂ, ਇਸ ਟਾਈਮ ਤਾਰਾਂ ਤਾਰ ਥਾਂ ਸੁਣ ਇੱਕ ਨੰਬਰ ਪੂਰਾ ਵਧੀਆ।
ਲਓ ਭਰਾ ਦੇਖ ਸਕਦੇ।
ਪੂਰੇ ਵਧੀਆ, ਇੱਧਰ ਦੀ ਵਿਖਾ ਦਿਓ।
ਠੀਕ ਹੈ ਜੀ।
ਲੈ।
ਲਓ ਜੀ।
ਸੀਲ ਠੰਡੀ ਬਹੁਤ ਜ਼ਿਆਦਾ ਹੈ, ਗਾਈਆਂ ਵਰਗੀ ਹੈ ਲੈ।
ਠੀਕ ਹੈ। ਹਾਂਜੀ ਬਾਈ ਜੀ, ਰੇਟ ਇਹਦਾ?
ਆ ਤਾਰਾਂ ਮੇਨ ਦੇਖ ਸਕਦੇ ਹੋ, ਤਾਰਾਂ ਦੇਈ ਜਾਂਦੀ ਹੈ ਕੱਟੀ।
ਹਾਂਜੀ ਹਾਂਜੀ। ਤੇ ਤੋਰ ਕੇ ਦਿਖਾ ਦਿਓ। ਲਓ ਭਰਾ ਦੇਖ ਸਕਦੇ ਹੋ, ਝੋਟੀ ਸੋਹਣੀ ਆ। ਟੀਕੇ ਦੇ ਬਾਈ ਜੀ ਕਹਿੰਦਾ ਕਾਬਲ ਆ।
ਜਮਾ ਜਮਾ ਬਸ
ਟੀਕਾ ਭਰਾਉਣ ਦੀ
ਸਾਰੀ ਕਹਿ।
ਟੀਕਾ ਭਰਾ ਸਕਦੇ ਹੋ ਜਾਣ ਸਾਰੀ। ਤੇ ਇਹਦੀ ਮਾਂ ਮੂੰਹ ਦਾ ਰਿਕਾਰਡ ਦਾ ਪਤਾ ਜੀ?
ਇਹ ਤਾਂ ਝੋਟੀ ਬਈ ਹਰਿਆਣੇ ਚੋਂ ਲੈਤੀ ਹੋਈ ਆ।
ਠੀਕ ਹੈ ਜੀ।
ਹਾਂ, ਇਹ ਤਾਂ ਜਾਣੀ ਚੰਗੀਆਂ ਚੂਈਆਂ ਮੱਝਾਂ ਅਠਾਰਾਂ ਸੌ, ਹਾਂ ਅਠਾਰਾਂ ਵੀਹ ਕਿਲੋ ਵਾਲੀਆਂ ਚੂਈਆਂ।
ਰੋਕ ਲਓ ਜੀ ਮਾੜੀ, ਮੈਂ ਫੇਸ ਕੁਆਲਿਟੀ ਦਿਖਾ ਦੀ ਮਾਰ ਕੇ। ਲਓ ਭਰਾ ਦੇਖ ਸਕਦੇ ਹੋ।
ਪੂਰੀ ਵੱਡੀ ਕੱਦ ਕਾਠ ਦੀ ਆ, ਐ ਛੋਟੀ ਨਹੀਂ।
ਠੀਕ ਹੈ, ਠੀਕ ਹੈ ਜੀ। ਰੇਟ ਭਰਾ ਜਾਇਜ਼ ਜਿਹਾ ਦੱਸੋ ਜੀ ਰੇਟ ਦੇਣ ਲੈਣ ਦਾ।
ਰੇਟ ਵੀਰੇ ਕਿੰਨਾ ਕਰਵਾ ਲਾ, ਪੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਮੁੱਲ ਚਾਹੇ ਪੰਜਾਹ ਕਰਾ ਲਓ ਹਨਾ। ਕੱਟੀ ਜਮਾ ਤਿਆਰ ਹੈ, ਹੋ ਸਕਦਾ ਜਾਣ ਸਾਰੀ ਬਣ ਜੇ।
ਠੀਕ ਹੈ ਜੀ, ਲੈ ਜਾਓ ਜੀ ਅੰਦਰ। ਠੀਕ ਹੈ ਜੀ। ਪਿੱਠ ਪੂੜਾ ਕਰਮ ਵਾਲੀ ਤੇ ਬਹੁਤ ਸੋਹਣਾ ਲੱਗਿਆ ਜੀ।
ਬਹੁਤ ਜ਼ਿਆਦਾ ਚੰਗੀ ਹੈ ਬਾਈ।
ਠੀਕ ਹੈ ਜੀ, ਠੀਕ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਦੀਪਗੜ੍ਹ, ਜ਼ਿਲ੍ਹਾ ਹੈਗਾ ਬਰਨਾਲਾ। ਬਾਈ ਜੀ ਨੂੰ ਝੋਟੀ ਬਹੁਤ ਸੋਹਣੀ ਸੋਹਣੀ ਲਿਆਉਂਦਾ ਬਾਈ ਨੇ, ਅੱਗੇ ਵੀ ਹਰਿਆਣੇ ਚੋਂ ਲਿਆਂਦੀਆਂ ਸੀ। ਠੀਕ ਹੈ ਜੀ, ਠੀਕ ਹੈ।
ਪੂਰੀ ਇੱਕ ਨੰਬਰ ਹੈ ਬਾਈ।
ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਗਾਂ ਵੀਰੇ ਵੈੜ ਆਪਣੀ ਸੂੰਦੀ ਹੈ, ਚਾਰ ਦੰਦ ਆ, ਦੂਜੇ ਸੂਏ ਸੂ ਰਹੀ ਹੈ।
ਅੱਛਾ ਜੀ,
ਹਾਂ, ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ ਹੈ ਵਿਚਾਰੀ, ਪੂਰਾ ਚੰਗਾ ਥਣ ਹੈ, ਜਰਸੀ ਕ੍ਰੋਸ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਬਾਈ ਜੀ ਇਹਨੂੰ। ਇਹ ਕਿੰਨੇ ਦਿਨ ਰਹਿੰਦੇ ਵੀਰ ਜੀ?
ਇਹ ਇੱਕ ਹਫ਼ਤਾ ਹੀ ਲਊਗੀ ਬਸ, ਵੱਧ ਤੋਂ ਵੱਧ।
ਹਫ਼ਤਾ ਅੱਠ ਕੁ ਦਿਨ ਲਊਗੀ, ਸੱਤ ਅੱਠ ਦਿਨ।
ਹਾਂ ਬਸ।
ਠੀਕ ਹੈ ਜੀ। ਇਹਦਾ ਰੇਟ ਬਾਈ ਜੀ ਪਹਿਲਾਂ ਹੀ ਦੱਸ ਦਿਓ ਜਾਇਜ਼ ਜਾਇਜ਼।
ਇਹਦਾ ਰੇਟ ਬਸ ਆਪਾਂ ਦੇਣੀ ਪੰਤਾਲੀ ਹਜ਼ਾਰ ਦੀ ਆ ਬਾਈ, ਮੁੱਲ ਚਾਹੇ ਪਚਵੰਜਾ ਕਰਾ ਲਾ, ਪੰਜਾਹ ਕਰਾ ਲਾ ਹਨਾ, ਕਿੰਨਾ ਕਰਵਾ ਦਈਏ।
ਠੀਕ ਹੈ ਜੀ।
ਦੂਜੇ ਦੂਜੇ ਬਾਈ।
ਲਓ ਭਰਾ ਨੇ ਦੂਜੇ ਸੂਈ ਦੂਜੇ।
ਹਾਂ, ਪਹਿਲੇ ਸੂਏ ਦਿੱਤਾ ਹੋਇਆ ਬਾਰਾਂ ਲੀਟਰ ਜਰਸੀ ਚੋਂ ਆ,
ਠੀਕ ਹੈ ਜੀ, ਦੇਖ ਸਕਦੇ। ਠੀਕ ਹੈ ਜੀ, ਹਲ ਢਿੱਲਾਂ ਢੁੱਲਾਂ ਪਈਆਂ ਜੀ, ਚੈੱਕ ਕਰ ਸਕਦੇ ਹੋ।
ਬਹੁਤ ਜ਼ਿਆਦਾ ਵਧੀਆ ਹੈਗੀ, ਠੰਡੀ ਆ, ਸਾਊ ਆ, ਸੀਲ ਹੈ।
ਠੀਕ ਹੈ ਜੀ, ਠੀਕ।
ਹੂੰ, ਜਰਸੀ ਚੋਂ ਹੈ,
ਲਓ ਭਰਾ ਦੇਖ ਸਕਦੇ ਹੋ ਫੇਸ ਬਿਊਟੀ। ਹਾਂਜੀ ਹਾਂਜੀ, ਤੋਰ ਲਓ ਜੀ, ਮਗਰ ਬੰਨ ਦਿਓ। ਰੇਟ ਵੀ ਬਾਈ ਜੀ ਨੇ ਦੱਸਦਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ।
ਜਰਸੀ ਕ੍ਰੋਸ ਹੈਗੀ।
ਬਾਈ ਦਾ ਵੀ ਵਪਾਰ ਦਾ ਕੰਮ ਆ ਭਰਾ, ਮੁੜ ਕੇ ਅਗਲਾ ਕਹਿੰਦਾ ਐਂ ਹੋਇਆ ਐਂ ਹੋਇਆ ਹਨਾ।
ਹਾਂ ਹਾਂ ਬਾਈ, ਤਸੱਲੀ ਕਰਕੇ ਜਮਾ।
ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ ਭਰਾ। ਠੀਕ ਹੈ ਜੀ, ਪਿੰਡ ਦੀਪਗੜ੍ਹ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ। ਹਾਂਜੀ ਬਾਈ, ਹਾਂਜੀ ਬਾਈ ਜੀ, ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਵੀ ਵੀਰੇ ਖੀਰੀ ਆ ਬੱਸੀ, ਜਰਸੀ ਚ ਹੋਏ ਹੈਗੀ।
ਹਾਂਜੀ ਹਾਂਜੀ, ਫੇਸ ਬਿਊਟੀ ਬਹੁਤ ਸੋਹਣੀ ਹੈ, ਦੇਖ ਸਕਦੇ ਜੀ।
ਹਾਂ, ਤੇ ਇਹਦੇ ਅੱਜ ਟੀਕਾ ਭਰਾਏ ਨੂੰ ਆਪਾਂ ਆਪ ਹੀ ਭਰਾਇਆ ਹੈਗਾ, ਪਿੰਡ ਦੇ ਆਪਣੇ ਡਾਕਟਰ ਆ ਮੁੰਡਾ ਬਿੰਦਰ, ਇੱਕ ਹਫ਼ਤਾ ਹੋ ਗਿਆ।
ਹਾਂਜੀ ਹਾਂਜੀ, ਹਫਤਾ ਹੋ ਗਿਆ ਜੀ।
ਹਾਂ,
ਠੀਕ ਹੈ ਜੀ। ਤੇ ਇਹਦਾ ਰੇਟ ਰੂਟ ਭਰਾ ਜਾਇਜ਼ ਆ?
ਰੇਟ ਬਈ ਯਾਰ ਇਹਦਾ ਕਿੰਨਾ ਨਾ ਆਪਾਂ ਕਰੀਏ, ਬੱਸੀ ਅਠਾਰਾਂ ਹਜ਼ਾਰ ਰੁਪਏ ਦੀ ਦੇਵਾਂਗੇ, ਬਹੁਤ ਚੰਗੀ ਆ, ਸੀਲ ਠੰਡੀ ਹੈ, ਥਣ ਥੁਣ ਇੱਕ ਨੰਬਰ ਆ ਪੂਰਾ।
ਠੀਕ ਹੈ ਜੀ। ਟੀਕਾ ਭਰਾਇਆ ਜੀ ਆਪਣਾ ਹਫਤਾ।
ਜਮਾ ਆਪਣਾ ਗਰੰਟੀ ਨਾਲ ਭਰਾਇਆ ਵਾ ਪਿੰਡੋਂ ਮੁੰਡਾ ਡਾਕਟਰ ਬਿੰਦਰ।
ਠੀਕ ਹੈ ਜੀ।
ਹਾਂ, ਟੀਕਾ ਉਹਨੂੰ ਪਤਾ ਜਰਸੀ ਦੇ ਭਰਾਇਆ ਯਾਰ, ਪਤਾ ਨਹੀਂ ਮੇਰੇ ਕੋਈ ਐ ਯਾਦ ਨਹੀਂ, ਆਪਾਂ ਪੁੱਛ ਕੇ ਦੱਸ ਦਿਆਂਗੇ ਉਹ ਤਾਂ ਮੁੰਡੇ ਨੂੰ।
ਪਤਾ ਹੀ ਹੈ ਕਿਹੜਾ ਟੀਕਾ ਭਰਾਇਆ ਆਪਾਂ? ਅਠਾਰਾਂ ਹਜ਼ਾਰ ਦੇ ਦੋਗੇ। ਤੋਰ ਕੇ ਦਿਖਾਓ ਜੀ। ਲਓ ਭਰਾ, ਜਾਇਜ਼ ਰੇਟ ਆ। ਟੀਕਾ ਭਰਾਏ ਵਾਲੀ ਬੱਸੀ ਜਿਸ ਕਿਸੇ ਨੇ ਸਾਂਭਣੀ ਆ, ਸੇਵਾ ਕਰਨੀ ਆ, ਸੋਹਣੀ ਆ, ਫੇਸ ਬਿਊਟੀ ਦੇਖ ਸਕਦੇ ਹੋ।
ਜਮਾ ਸਹੀ ਅੱਠ ਦਿਨ ਹੋਇਆ ਇਹਨੂੰ ਬਾਈ।
ਠੀਕ ਹੈ ਜੀ। ਟੀਕਾ ਬਾਈ ਜੀ ਕਹਿੰਦਾ ਮੈਂ ਆ ਭਰਾਇਆ ਜੀ ਇਹਦੇ।
ਹਾਂ,
ਠੀਕ ਹੈ ਜੀ। ਲਓ ਜੀ, ਰੋਕ ਲਓ ਜੀ ਬਾਈ ਜੀ ਇੱਥੇ ਮਾੜਾ ਜਿਹਾ ਫੇਸ ਬਿਊਟੀ ਦਿਖਾ ਦੇ। ਦੇਖ ਸਕਦੇ ਹੋ, ਕੰਨ ਕੁੰਨ ਛੋਟਾ ਸੋਹਣਾ।
ਪੂਰੀ ਇੱਕ ਨੰਬਰ ਆ ਬਾਈ, ਜਰਸੀ ਦੀ ਆ ਪਿਓਰ।
ਠੀਕ ਹੈ ਜੀ, ਬੰਨ ਦਿਓ। ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ ਹੋਰ?
ਮਾਨਤਾਨ ਕਰ ਦਿਆਂਗੇ ਬਾਈ, ਕੋਈ ਨਹੀਂ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਤੇ ਦੰਦੀ ਕਿੰਨੇ ਵੀਰੇ? ਦੰਦੀ ਹੈ ਦੰਦ?
ਖੀਰੀ ਖੀਰੀ ਪਿਓਰ ਖੀਰੀ ਆ।
ਠੀਕ ਹੈ ਜੀ, ਪਿਓਰ ਖੀਰੀ ਹੈ ਜੀ। ਲਓ ਭਰਾ, ਬਾਈ ਜੀ ਨੇ ਦੰਦ ਵੀ ਆਪਾਂ ਨੂੰ ਦੱਸਤੇ। ਹਾਂਜੀ, ਦਿਖਾ ਜੀ ਦੰਦ, ਦਿਖਾ ਦਿਓ ਜੀ, ਦਿਖਾ ਦਿਓ ਮਾੜਾ ਜੀ।
ਹਾਂ, ਦੇਖਣੇ ਦੇਖਾ ਵੀ ਦੇਵਾਂਗੇ ਆਪਾਂ,
ਲਓ ਭਰਾ ਚੈੱਕ ਕਰ।
ਕੱਚੀ ਖੀਰੀ ਉਸੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਇਹ ਦੂਜੇ ਨੰਬਰ ਵਾਲੀ ਦੀ ਜਾਣਕਾਰੀ ਦਿਓ ਜੀ।
ਇਹਦੇ ਇੱਕ ਮਹੀਨਾ ਤੇ ਜੇ ਕੋਈ ਚੈੱਕ ਕਰਵਾ ਸਕਦਾ, ਸੱਤ ਦਿਨ ਉੱਤੇ ਹੋ ਗਏ ਟੀਕਾ ਭਰਾਏ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹਦੇ ਵੀ ਟੀਕਾ ਜਰਸੀ ਦੇ ਭਰਾਇਆ ਹੋਇਆ।
ਰੇਟ?
ਇਹ ਬੱਸੀ ਬਾਈ ਹਜ਼ਾਰ ਦੀ ਦੇਵਾਂਗੇ ਬਾਈ।
ਠੀਕ ਹੈ ਜੀ, ਬਾਈ ਹਜ਼ਾਰ ਦੀ।
ਹਾਂ, ਇਹਦੇ ਜੇ ਕੋਈ ਚੈੱਕ ਕਰਵਾ ਸਕਦਾ ਉਹਦੇ ਕਰਵਾ ਸਕਦਾ, ਜੇ ਕਰ ਲੂਗਾ ਤਾਂ।
ਥਣ ਚਾਰ ਨਿਕਲਣਗੇ। ਠੀਕ,
ਇੱਕ ਨੰਬਰ ਪੂਰੀ ਸੀਲ ਠੰਡੀ ਹੈ, ਖੀਰੀ ਹੋਈ ਹੈ ਯਾਰ, ਪਹਿਲਾਂ ਦਿਖਾ ਦਿੰਦੇ ਆਪਾਂ।
ਦਿਖਾ ਦਿਓ, ਦਿਖਾ ਦਿਓ। ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਖੀਰੀ ਆ, ਚੈੱਕ ਕਰ ਸਕਦੇ।
ਲੈ ਖੀਰੀ ਹੋਈ ਹੈ ਇਹ ਵੀ ਤੋਰ ਕੇ।
ਠੀਕ ਹੈ ਜੀ, ਤੋਰ ਦਿਓ ਜੀ। ਇਹਦੇ ਟੀਕਾ ਨੂੰ ਇੱਕ ਮਹੀਨਾ
ਇੱਕ ਮਹੀਨਾ ਸੱਤ ਦਿਨ ਹੋ ਗਏ।
ਸੱਤ ਦਿਨ ਹੋ ਗਏ ਜੀ।
ਹਾਂ, ਜਣੀ ਪੈਂਤੀ ਛੱਤੀ ਸੈਂਤੀ ਦਿਨ ਹੋ ਗਏ ਅੱਜ।
ਕਰਮਾਂ ਵਾਲੀ ਸੌ ਪਰਸੈਂਟ। ਠੀਕ ਹੈ ਜੀ। ਇਹ ਪੌਣੇ ਦੋ ਮਹੀਨੇ,
ਚੈੱਕ ਵੀ ਹੋ ਜਾਣੀ ਹੈ ਤਕਰੀਬਨ, ਬਸ ਆਪਾਂ ਕਰਵਾਈ ਨਹੀਂ, ਜੇ ਕੋਈ ਕਰਵਾਉਣੀ ਹੈ ਕਰਵਾ ਵੀ ਸਕਦਾ।
ਦੋ ਮਹੀਨੇ ਤੇ ਚੈੱਕ ਹੋ ਜਾਂਦੀ ਜੀ।
ਹਾਂ, ਪੰਤਾਲੀ ਦਿਨਾਂ ਦੀ ਵੀ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਲਓ ਭਰਾ।
ਜਰਸੀ ਜੋ ਹੀ ਇਹ ਆ।
ਠੀਕ ਹੈ ਜੀ। ਲਓ ਭਰਾ, ਰੇਟ ਬਾਈ ਹਜ਼ਾਰ ਦੱਸਿਆ ਬਾਈ ਨੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਦੋਨੇ ਬੱਸੀਆਂ ਸੋਹਣੀਆਂ, ਫੇਸ ਬਿਊਟੀ ਸੋਹਣੀ।
ਜੇ ਕੋਈ ਇਕੱਠੀਆਂ ਲਊਗਾ ਤਾਂ ਹੋ ਜੇ ਭਾਅ ਆਪਾਂ ਹੋਰ ਕਰ ਲਾਂਗੇ।
ਠੀਕ ਹੈ ਜੀ। ਇਹ ਗਰਮੀ ਬਾਈ ਜੀ ਘੱਟ ਮੰਨਦੀ ਹੈ ਜੀ?
ਹਾਂ ਹਾਂ, ਜਮੇ ਬਿਲਕੁਲ ਵੀ ਨਹੀਂ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਠੀਕ ਹੈ।
ਆਰਾਮ ਨਾਲ ਸੀਲ ਠੰਡੀਆਂ ਪੂਰੀਆਂ ਐ ਲੈ। ਸੜਾਂ ਸੁੜਾਂ ਵਾਲੀਆਂ ਨਹੀਂ ਆ।
ਠੀਕ ਹੈ ਜੀ, ਠੀਕ ਹੈ।
ਕਰੋਚ ਚ ਵੀ ਸੜ ਚਲਾ ਜਾਣਗੀਆਂ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਜੀ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਉਣੇ ਆ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.